ਪਿਆਰੀ ਸਾਧ ਸੰਗਤ ਜੀ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਵੀਸ਼ਰ roop singh albela ਅੱਜ ਆਪਣਾ ਪ੍ਰੋਗਰਾਮ ਲੈ ਕੇ ਸੰਗਤਾਂ ਦੇ ਵਿੱਚ ਹਾਜ਼ਰ ਹੋਇਆ। ਸੰਗਤ ਜੀ, ਇੱਕ ਵਿਚਾਰ ਦੀ ਗੱਲ ਹੈ। ਇੱਕ ਕਵੀ ਹਰਦਿਆਲ ਹੋਇਆ, ਉਹਨੇ ਸਾਰ ਕਿਤਾਬ ਨਹੀਂ ਲਿਖੀ ਹੈ, ਪਹਿਲਾ ਦੋਹਰਾ ਲਿਖਿਆ। ਉਹਨੇ ਲਿਖਿਆ, ਅਸਲ ਇਬਾਦਤ ਏਕ ਹੈ, ਨਕਲੀ ਕਈ ਹਜ਼ਾਰ, ਖਾਂਦਾ ਫਿਰਦਾ ਠੋਕਰਾਂ ਬੰਦਾ ਬਿਨਾਂ ਵਿਚਾਰ। ਬਿਨਾਂ ਵਿਚਾਰੇ ਤੋਂ ਕੋਈ ਕੰਮ ਹੋ ਜੇ, ਉਹ ਕਈ ਵਾਰੀ ਹਾਨੀਕਾਰਕ ਬਣਦਾ ਹੈ। ਕਿਉਂ? ਆਪਣਾ ਜਾਂ ਦੂਜੇ ਦਾ ਨੁਕਸਾਨ ਹੋ ਜਾਂਦਾ ਹੈ। ਫਿਰ ਸਿਆਣਾ ਬੰਦਾ ਆ ਕੇ ਕਹਿੰਦਾ ਬਈ ਜੇ ਨਹੀਂ ਔੜੀ ਕੰਧ ਨੂੰ ਪੁੱਛ ਲੈਂਦਾ, ਕੰਧ ਕੋਈ ਬੋਲਦੀ ਨਹੀਂ। ਜੇ ਬੰਦਾ ਸੋਚ ਨਾਲ ਜੁੜ ਜੇ ਨਾ, ਤਾਂ ਕੋਈ ਸਿਆਣੀ ਮੱਤ ਦੇਣ ਵਾਲਾ ਬੰਦਾ ਆ ਜਾਂਦਾ। ਲੋ, ਅੱਜ ਦੀ ਵਿਚਾਰ ਹੈ। ਪਹਿਲਾਂ ਮੈਂ ਕਵੀਸ਼ਰੀ ਵੀ ਬਹੁਤ ਸਾਰੀਆਂ ਸਾਡੀਆਂ ਕੈਸਟਾਂ ਯੂਟਿਊਬ ਤੇ ਫੇਸਬੁੱਕ ਤੇ ਚੱਲਦੀਆਂ ਨੇ। ਸੋ ਮੈਂ ਤੂੰਬੀ ਤੇ ਵੀ ਇੱਕ ਸ਼ੌਕ ਵਜੋਂ ਬਹੁਤ ਸਾਰੇ ਗੀਤ ਪਾਏ ਨੇ। ਪਰ ਸੋਚ ਦੀ ਗੱਲ ਇੱਕ ਹੋਰ ਹੈ ਬਈ ਪੁੱਠੀਆਂ ਸਿੱਧੀਆਂ ਵੀਡੀਆਂ ਨੂੰ ਤਾਂ ਬੜੇ ਦੁਨੀਆ ਲਾਈਕ ਕਰਦੀ ਹੈ। ਜਦੋਂ ਦੇਖਦੇ ਆ ਉਹ ਲੱਖਾਂ ਦੀ ਤਾਦਾਦ ਗਿਣਤੀ ਦੇ ਵਿੱਚ ਸੰਗਤਾਂ ਉਹਨਾਂ ਨੂੰ ਲਾਈਕ ਕਰ ਦਿੰਦੀਆਂ ਨੇ। ਪਰ ਇਹ ਨਹੀਂ, ਉਹ ਸੋਚਣ ਵਾਲੇ ਨੂੰ ਥੋੜ੍ਹਾ ਜਿਹਾ ਸੋਚ ਤੇ ਚਾਹੀਦਾ ਬਈ ਇਹਦਾ ਜਜ਼ਾ ਕੀ ਹੈ, ਇਹਦਾ ਅਰਥ ਕੀ ਹੈ, ਕੋਈ ਸੋਚ ਦੇ ਵਿੱਚ ਗੱਲ ਆਵੇ। ਲੋ, ਮੈਂ ਇੱਕ ਅੱਜ ਉਹ ਗੱਲ ਕਰ ਰਿਹਾ, ਆਮ ਕਹਾਵਤਾਂ ਨੇ, ਜਿਵੇਂ ਚੋਰਾਂ ਤੇ ਮੋਰ ਪੈ ਗਏ, ਜਿਸਕਾ ਕਾਮ ਉਸੀਕੋ ਸਾਜੇ, ਦੂਜਾ ਬੋਲੇ ਤਾਂ ਠੈਂਗਾ ਬਾਜੇ। ਇਹੀਆਂ ਜਿਹੀਆਂ ਜਿਹੜੀਆਂ ਕਹਾਵਤਾਂ ਨੇ, ਇਹ ਬਿਲਕੁਲ ਘਾੜਤਾਂ, ਜਿਵੇਂ ਸਿਆਣੇ ਦਾ ਕਹਾ ਔਲੇ ਦਾ ਖਾਧਾ ਮਗਰੋਂ ਸਵਾਦ ਆਉਂਦਾ ਹੈ। ਪਰ ਇਹਨਾਂ ਦੀ ਗੱਲ ਇਹ ਹੈ ਵੀ ਜਿਹੜਾ ਬੰਦਾ ਵਿਚਾਰਦਾ ਨਾ ਇਹਨਾਂ ਨੂੰ, ਉਹ ਚੰਗਾ ਮਾਣ ਬਖਸ਼ਦਾ ਹੈ। ਲੋ ਸੁਣੀਏ, ਆਹ ਗੱਲ ਦੀ ਮੈਂ ਵਿਚਾਰ ਕਰਦਾ ਵੀ ਜਿਸਕਾ ਕਾਮ ਉਸੀਕੋ ਸਾਜੇ। ਕਹਿੰਦੇ ਜੀ ਇੱਕ ਪਰਜਾਪਤ, ਉਹ ਵਿਚਾਰਾ ਆਪਣਾ ਕਿੱਤਾ ਕਰਦਾ ਹੈ। ਇੱਕ ਦਿਨ ਸਮਾਂ ਆਇਆ, ਉਹਦੇ ਘਰ ਨੂੰ ਚੋਰ ਲੱਗ ਗਏ। ਕਿਉਂ ਕੱਚੇ ਘਰ ਹੁੰਦੇ, ਪਾੜ ਲਾ ਕੇ, ਸੰਨ੍ਹ ਲਾ ਕੇ ਚੋਰ ਉਹਦੇ ਘਰੋਂ ਸਮਾਨ ਕੱਢਦੇ। ਹੁਣ ਇੱਕ ਐਸੀ ਗੱਲ ਹੋਈ, ਚੋਰ ਲੱਗ ਗਏ ਪਾੜ ਲਾਉਣ, ਕਿਤੇ ਕੁਦਰਤੀ ਕੁੱਤਾ ਪਿਆ ਸੁੱਤਾ, ਗਧੇ ਨੂੰ ਜਾਗ ਆ ਗਈ। ਗਧੇ ਨੇ ਸੋਚਿਆ ਵੀ ਪਰਜਾਪਤ ਵਿਚਾਰਾ ਪਿਆ, ਮਸਾਂ 4 ਰੁਪਈਏ ਕਮਾਉਂਦਾ, ਆਹ ਚੋਰ ਪਾੜ ਲਾ ਰਹੇ ਨੇ, ਇਹ ਕਿਤੇ ਇਹਦੇ ਘਰ ਨੂੰ ਲੁੱਟ ਕੇ ਨਾ ਲੈ ਜਾਣ। ਲਓ ਜੀ, ਗਧਾ ਹੀਂਕ ਪਿਆ। ਹੁਣ ਕੰਮ ਨਹੀਂ ਸੀ ਗਧੇ ਦਾ। ਪਰਜਾਪਤ ਉੱਠਿਆ, ਤਿੰਨ ਚਾਰ ਉਹਦੇ ਮਾਰੇ ਡੰਡੇ।
ਕਹਿੰਦਾ, "ਓਏ ਸਾਰਾ ਦਿਨ ਹੰਬ ਹੰਭਾ ਕੇ ਲਿਆਂਦਾ ਐ, ਨਾ ਸੌਣਾ ਤਾਂ ਨਾ ਸੌਣ ਦਿੰਨਾ।" ਗਧਾ ਵਿਚਾਰਾ ਡੰਡੇ ਖਾ ਕੇ ਬੈਠ ਗਿਆ। ਚੋਰ ਪਰਾਂ ਵਗ ਗਏ, ਕਿਉਂ ਬੰਦਾ ਉੱਠ ਖੜ੍ਹਿਆ। ਥੋੜ੍ਹਾ ਜਿਹਾ ਚਿਰ ਫੇਰ ਜਦੋਂ ਟਿਕ ਟਕਾ ਹੋਈ, ਚੋਰਾਂ ਨੇ ਫੇਰ ਪਾੜ ਲਾਉਣਾ ਸ਼ੁਰੂ ਕਰਤਾ। ਫਿਰ ਕੁੱਤੇ ਨੂੰ ਜਾਗ ਆ ਗਈ। ਕੁੱਤਾ ਜਦੋਂ ਭੱਜ ਕੇ ਭੌਂਕਿਆ ਤਾਂ ਪਰਜਾਪਤ ਕਹਿੰਦਾ, "ਦੇਖਿਓ ਓਏ, ਕੁੱਤਾ ਭੌਂਕਦਾ, ਕੋਈ ਚੋਰ ਲੁਟੇਰਾ ਤਾਂ ਨਹੀਂ?" ਫਿਰ ਜਦੋਂ ਚੋਰ ਪਰਾਂ ਭੱਜ ਗਏ, ਫਿਰ ਸੰਗਤ ਜੀ, ਫਿਰ ਗਧੇ ਨੇ ਕਿਹਾ, ਉਹ ਕਹਿੰਦਾ, "ਜਿਸਕਾ ਕਾਮ ਉਸੀਕੋ ਸਾਜੇ, ਦੂਜਾ ਬੋਲੇ ਤਾਂ ਠੇਂਗਾ ਬਾਜੇ। ਕੰਮ ਤਾਂ ਮੈਂ ਵੀ ਆਹੀ ਕਰਿਆ ਸੀ, ਕੰਮ ਤਾਂ ਮੈਂ ਵੀ ਆਹੀ ਕਰੇ ਜਗਾਉਣ ਦਾ, ਪਰ ਇਹ ਮੇਰਾ ਕੰਮ ਨਹੀਂ, ਤਾਂ ਮੈਂ ਡੰਡੇ ਖਾ ਲਏ।" ਸੋ ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।